ਤੇ ਦਿੱਲੀ ਨੂੰ ਫਿਕਰ ਪੈ ਗਿਆ, ਦਿੱਲੀ ਨੂੰ ਫਿਕਰ ਪੈ ਗਿਆ ਵੀ ਜਿਹੜੇ ਮੇਰੇ ਮੁਖੀ ਸੀ ਫੌਜ ਦੇ, ਜਿਹੜੇ ਮੇਰੇ ਫੌਜ ਦੇ ਮੁਖੀ ਸੀਗੇ, ਕੁਝ ਤਾਂ ਮਰ ਗਏ ਔਰ ਕੁਝ ਕੁ ਗੁਰੂ ਦੇ ਨਾਲ ਜਾ ਕੇ ਰਲ ਗਏ। ਹੁਣ ਕੀ ਕੀਤਾ ਜਾਊਗਾ? ਹੁਣ ਅੱਗੇ ਜਿਹੜਾ ਸਮਾਂ ਆਊਗਾ ਲੜਾਈਆਂ ਦਾ ਜਾਂ ਇੱਕ ਦੂਜੇ ਤੇ ਹਮਲੇ ਦਾ, ਉਹ ਫਿਰ ਜਿਸ ਤਰ੍ਹਾਂ ਅੱਗੇ ਦੋ ਚਾਰ ਸੌ ਬੰਦਾ ਭੇਜ ਦਿੱਤਾ ਜਰਨੈਲ ਕੋਈ ਦੇ ਕੇ, ਜਾਂ ਹਜ਼ਾਰ ਦੋ ਹਜ਼ਾਰ ਬੰਦੇ ਭੇਜਤੇ ਜਰਨੈਲ ਦੇ ਕੇ, ਹੁਣ ਉਹ ਜਿਹੜੀ ਸੋਚ ਸੀ ਉਹ ਖਤਮ ਹੋ ਗਈ। ਹੁਣ ਹੁਣ ਜਦੋਂ ਵੀ ਮੌਕਾ ਬਣਿਆ ਤੇ ਇਹ ਸਿਲਸਿਲਾ ਤਾਂ ਖਤਮ ਕਰਨਾ ਹੈ, ਇਹ ਸਿਲਸਿਲਾ ਤਾਂ ਖਤਮ ਕਰਨਾ ਹੈ। ਕਿਉਂ ਕਰਨਾ ਹੈ? ਕਿ ਮੇਰਾ ਰਾਜ ਨਾ ਖੋਲ ਖੋਹ ਲਵੇ। ਪਿਆਰੋ, ਉਹਨੂੰ ਇਹ ਸਮਝ ਲੈਣਾ ਚਾਹੀਦਾ ਹੈ ਔਰੰਗਜ਼ੇਬ ਨੂੰ ਕਿ ਜੇ ਰਾਜ ਖੋਹਣਾ ਹੋਵੇ ਤੇ ਪਹਿਲਾਂ ਕਿੰਨੀਆਂ ਲੜਾਈਆਂ ਹੋਈਆਂ, ਉੱਥੇ ਜਿੱਤ ਗੁਰੂ ਗੋਬਿੰਦ ਸਿੰਘ ਦੀ ਉਮਰ ਹੋਈ, ਔਰ ਕਿੰਨੀਆਂ ਲੜਾਈ 'ਚ ਕਿੰਨਾ ਕੁ ਥਾਂ ਮੱਲਿਆ, ਕਿੰਨਾ ਕੁ ਥਾਂ ਘੇਰਿਆ, ਕਿੰਨਿਆਂ ਕੁ ਨੂੰ ਬੰਦੀ ਬਣਾਇਆ, ਕਿੱਥੇ ਕਬਜ਼ਾ ਕੀਤਾ ਉਹਨਾਂ ਨੇ। ਉਹਨਾਂ ਦੀ ਤਾਂ ਕੇਵਲ ਜ਼ੁਲਮ ਦੇ ਨਾਲ ਲੜਾਈ ਸੀ, ਨਾ ਸਿੱਖ ਨਾਲ, ਨਾ ਈਸਾਈ ਨਾਲ, ਨਾ ਮੁਸਲਮਾਨ, ਨਾ ਹਿੰਦੀ ਹਿੰਦੂ ਨਾਲ, ਕਿਸੇ ਨਾਲ ਲੜਾਈ ਨਹੀਂ ਸੀ, ਕੋਈ ਲੜਾਈ ਨਹੀਂ ਸੀ। ਜੇ ਸਹੀ ਮਾਇਨੇ ਸੋਚਿਆ ਜਾਵੇ ਤੇ ਹਿੰਦੂ ਵੀਰਾਂ ਨੇ ਪੁਕਾਰ ਕੀਤੀ ਵੀ ਸਾਡਾ ਜੰਝੂ ਤਿਲਕ ਜਾ ਰਿਹਾ ਹੈ, ਸਾਡੀ ਰੱਖਿਆ ਕਰੋ। ਮਸਲਾ ਸਾਰਾ ਇੱਥੋਂ ਛਿੜਿਆ ਸੀ ਨਾ, ਕਹਾਣੀ ਸਾਰੀ ਇੱਥੋਂ ਸ਼ੁਰੂ ਹੋਈ ਵੀ ਜ਼ੁਲਮ ਨਹੀਂ ਕਰਨ ਦੇਣਾ, ਨਾ ਜ਼ੁਲਮ ਸਹਾਰਨਾ, ਨਾ ਜ਼ੁਲਮ ਕਰਨ ਦੇਣਾ। ਉਹਨਾਂ ਦੀ ਰੱਖਿਆ ਵਾਸਤੇ ਪਹਿਲਾਂ ਪਿਤਾ ਨੂੰ ਤੋਰਿਆ, ਉਹਨਾਂ ਦੇ ਇੱਛਾ ਦੇ ਮੁਤਾਬਕ ਮਹਾਂਪੁਰਸ਼ ਕੋਈ ਸ਼ਹੀਦੀ ਦੇਵੇ, ਪਰ ਇਸੇ ਤੇ ਇੱਥੇ ਟਿਕਿਆ ਨਹੀਂ, ਇੱਥੇ ਔਰੰਗਜ਼ੇਬ ਟਿਕਿਆ ਨਹੀਂ। ਇੱਥੇ ਵੀ ਟਿਕ ਜਾਂਦਾ ਤੇ ਫਿਰ ਵੀ ਚੰਗਾ ਰਹਿ ਜਾਂਦਾ।
ਹੁਣ ਸੋਚਿਆ ਵੀ ਹੁਣ ਪਹਿਲਾਂ ਬਾਪ ਨੂੰ ਕਤਲ ਕੀਤਾ, ਹੁਣ ਪੁੱਤਰ ਨੂੰ ਕਤਲ ਕਰੂੰਗਾ। ਵੀ ਇਹ ਸਿਲਸਿਲਾ ਜਿਹੜਾ ਚੱਲ ਰਿਹਾ ਸੀ ਗੁਰਸਿੱਖੀ ਵਾਲਾ, ਇਹ ਖਤਮ ਕਰਨਾ, ਇਹ ਤਾਂ ਸਾਡੇ ਮੁਸਲਮਾਨ ਹੀ ਸਿੱਖ ਬਣੀ ਜਾ ਰਹੇ ਆ। ਦੁੱਖ ਸਭ ਤੋਂ ਵੱਡਾ ਇਹ ਸੀ। ਦੁੱਖ ਧੰਨ ਗੁਰੂ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੋਂ ਸਭ ਤੋਂ ਵੱਡਾ ਇਸਲਾਮ ਨੂੰ ਦੁੱਖ ਜਿਹੜਾ ਸੀ ਨਾ, ਉਹ ਹੈ ਹੀ ਉਹ ਸੀ, ਕਿਉਂਕਿ ਸੱਚ ਵਾਲੇ ਪਾਸੇ ਨੂੰ ਪੈਰ ਤੁਰਦੇ ਘੱਟ ਆ ਤੇ ਤੁਰਦੇ ਉਹ ਜਿਹੜੇ ਜਿਹੜੇ ਸੱਚ ਨੂੰ ਸਮਝਦੇ ਆ। ਜਿਨ੍ਹਾਂ ਜਿਨ੍ਹਾਂ ਨੇ ਸੱਚ ਨੂੰ ਸਮਝਿਆ, ਉਹ ਚਾਹੇ ਹਿੰਦੂ ਸੀ, ਉਹ ਚਾਹੇ ਮੁਸਲਮਾਨ ਸੀ, ਚਾਹੇ ਉਹ ਈਸਾਈ ਸੀ, ਕੋਈ ਵੀ ਸੀ, ਉਹ ਧੰਨ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਮੰਨਣ ਲੱਗ ਗਏ। ਬਸ ਫਿਰ ਉਹ ਇੱਥੋਂ ਹੀ ਕੰਮ ਵਧਣਾ ਸ਼ੁਰੂ ਹੋ ਗਿਆ। ਵੀ ਇਹ ਤੇ ਮੈਂ ਤਾਂ ਚਾਹੁੰਦਾ ਹਾਂ ਵੀ ਸਾਰਾ ਹੀ ਸੰਸਾਰ ਮੈਂ ਮੁਸਲਮਾਨ ਬਣਾ ਲੈਣਾ, ਇਹ ਤੇ ਮੁਸਲਮਾਨ ਵੀ ਸਿੱਖ ਬਣੀ ਜਾ ਰਹੇ ਨੇ। ਬਸ ਜ਼ਿਆਦਾ ਦੁੱਖ ਇਹ ਸੀ। ਹੁਣ ਆਪਾਂ ਉਹਨਾਂ ਦੀ ਤਾਕਤ ਦੀ ਗੱਲ ਕਰਦੇ ਸੀ ਕਿ ਮਹਾਬਲੀ ਹੈ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਵਰਗਾ ਨਾ ਕੋਈ ਬਲੀ ਹੋਇਆ ਤੇ ਨਾ ਹੋਣਾ ਪੈਰੋ। ਇਹ ਗਰੰਟੀ ਨਾਲ ਗੱਲ ਕਹੀ ਜਾ ਸਕਦੀ ਹੈ। ਨਾ ਤਾਂ ਪਹਿਲਾਂ ਸੀ ਕੋਈ ਇੰਨਾ ਵੱਡਾ ਬਲੀ, ਤੇ ਨਾ ਹੀ ਕੋਈ ਅੱਜ ਬਲੀ ਹੈ, ਤੇ ਨਾ ਹੀ ਕੱਲ ਨੂੰ ਕੋਈ ਹੋਣਾ ਬਲੀ, ਐਡਾ ਵੱਡਾ ਬਲੀ, ਜਿਹਦਾ ਇੱਕ ਤੀਰ ਕਮਾਨ ਸਵਾ ਦੋ ਮਣ ਦਾ, ਤੇ ਉਦਾਂ ਦੇ ਸੇਵਕ ਅੱਗੇ ਬਾਬਾ ਦੀਪ ਸਿੰਘ ਵਰਗੇ, ਜਿਨ੍ਹਾਂ ਅਠਾਰਾਂ ਸੇਰ ਦਾ ਖੰਡਾ, ਅਠਾਰਾਂ ਸੇਰ ਚੁੱਕ ਕੇ ਤੁਹਾਨੂੰ ਤੁਰਨਾ ਔਖਾ ਹੋਊਗਾ। ਉਹਨਾਂ ਦਾ ਅਠਾਰਾਂ ਸੇਰ ਦਾ ਖੰਡਾ ਸੀ ਜਿਸ ਨਾਲ ਲੜਾਈ ਕਰਦੇ ਸੀ। ਤੇ ਫਿਰ ਸਭ ਤੋਂ ਹੈਰਾਨੀ ਦੀ ਗੱਲ, ਇੱਕ ਹੱਥ ਤੇ ਸਿਰ ਕੱਟਿਆ ਹੋਇਆ, ਦੂਜੇ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ, ਬੈਰੀ ਨਾਲ ਲੜ ਰਹੇ ਆ। ਕਿਸ ਤਰ੍ਹਾਂ ਦੇਖਦੇ ਹੋਣਗੇ, ਕਿੱਦਾਂ ਕਰਦੇ ਜਾਂ ਕਰ ਕੀ ਕਰਦੇ ਹੋਣਗੇ, ਕਿੱਦਾਂ ਤੁਰਦੇ ਹੋਣਗੇ ਉਹ? ਅਰ ਫਿਰ ਥੋੜਾ ਬਹੁਤ ਹੀ ਤੁਰੇ। ਤੁਸੀਂ ਪੈਰੋ ਚਾਟੀਵਿੰਡ ਤੋਂ ਲੈ ਕੇ ਅੰਮ੍ਰਿਤਸਰ ਦੇਖ ਲਓ ਕਿੰਨੇ ਕਿਲੋਮੀਟਰ ਆ। ਇੰਨਾ ਚਿਰ ਬਗੈਰ ਸਿਰ ਤੋਂ ਲੜਦੇ ਗਏ, ਅਠਾਰਾਂ ਕਿਲੋ ਸੇਰ ਦਾ ਖੰਡਾ ਵਾਹੁੰਦੇ ਗਏ, ਪਤਾ ਨਹੀਂ ਕਿੰਨੇ ਕੁ ਦੇ ਆਹੂ ਲਾਏ।
ਗੁਰੂ ਤਾਂ ਉਹ ਹੈ ਪਿਆਰੋ ਮਹਾਬਲੀ, ਜਿਹੜਾ ਆਪਣੇ ਸੇਵਕਾਂ ਨੂੰ ਵੀ ਮਹੀ ਮਹਾਬਲੀ ਵਰਗਾ ਬਣਾ ਦੇਵੇ। ਤੁਹਾਨੂੰ ਦੁਨੀਆ ਤੇ ਇਹੋ ਜਿਹੀ ਮਿਸਾਲ ਨਹੀਂ ਕੋਈ ਮਿਲਣੀ, ਬਾਬੇ ਦੀਪ ਸਿੰਘ ਵਰਗੀ ਮਿਸਾਲ ਨਹੀਂ ਮਿਲਣੀ। ਹਾਲਾਂਕਿ ਉਹ ਤਾਂ ਸੇਵਕ ਸੀਗਾ, ਸਿੱਖ ਸੀਗਾ ਕੰਮ ਵੀ ਪੰਜ ਛੇ ਕਿਲੋਮੀਟਰ ਬਗੈਰ ਧੜ ਤੋਂ ਲੜ, ਬਗੈਰ ਸਿਰ ਤੋਂ ਲੜਨਾ, ਤੇ ਹੱਥ ਵੀ ਅਠਾਰਾਂ ਸੇਰ ਦਾ ਖੰਡਾ। ਅੱਜ ਤੇ ਸਾਡੇ ਕੋਲ ਅਠਾਰਾਂ ਸੇਰ ਬੋਦਾ ਨਹੀਂ ਚੁੱਕਿਆ ਜਾਂਦਾ, ਖੰਡਾ ਕਿੱਥੋਂ ਚਲਾ ਲਾਂਗੇ ਅਸੀਂ? ਗੱਲਾਂ ਕਰਦੀਆਂ ਪਿਆਰੋ ਬਹੁਤ ਸੌਖੀਆਂ ਆ, ਗੱਲਾਂ ਕਰਦੀਆਂ ਕਿਸੇ ਨੂੰ ਮਾੜਾ ਕਹਿਣਾ ਬਹੁਤ ਸੌਖਾ ਹੈ, ਹਰ ਇੱਕ ਨੂੰ ਹੀ ਮਾੜਾ ਕਹਿ ਸਕਦੇ ਹਾਂ। ਅੱਜ ਸਿੱਖ ਹੀ ਸਿੱਖ ਦੀ ਨਿੰਦਿਆ ਕਰ ਰਿਹਾ ਹੈ, ਅੱਜ ਸਿੱਖ ਹੀ ਸਿੱਖ ਦੀ ਨਿੰਦਿਆ ਕਰ ਰਿਹਾ ਕਿ ਅਠਾਰਾਂ ਸੇਰ ਦਾ ਖੰਡਾ ਚਲਾ ਨਹੀਂ ਸਕਦਾ। ਹੱਦ ਹੋ ਗਈ, ਆਪਦੇ ਭਰਾ ਨੂੰ ਨਿੰਦੀ ਜਾ ਰਹੇ ਆ, ਮਾੜਾ ਕਹੀ ਜਾ ਰਹੇ ਆ। ਆਪਾਂ ਕੱਲ ਵਿਚਾਰ ਕਰਦੇ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਦਰਤ ਦਾ ਨਾਲ ਬੜਾ ਪਿਆਰ ਕਰਦੇ ਆ, ਕੁਦਰਤ ਨਾਲ ਬਹੁਤ ਪਿਆਰ ਕਰਦੇ ਆ, ਤੇ ਕੁਦਰਤ ਗੁਰੂ ਗੋਬਿੰਦ ਸਿੰਘ ਨਾਲ ਬਹੁਤ ਪਿਆਰ ਕਰਦੀ ਆ। ਪ੍ਰੇਮ ਬਹੁਤ ਦੋਨਾਂ ਦਾ ਆਪਸ ਵਿੱਚ। ਉੱਥੋਂ ਹੀ ਤਕਦੀਰ ਨਿਕਲਦੀ ਆ। ਤਕਦੀਰ ਦੇ ਅੱਗੇ ਸਾਰਾ ਸੰਸਾਰ ਝੁਕਦਾ ਏ, ਤਕਦੀਰ ਦੇ ਅੱਗੇ ਸਾਰਾ ਸੰਸਾਰ ਝੁਕਦਾ ਏ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਸ ਕੁਦਰਤ ਦੇ ਅੱਗੇ, ਜਿਸ ਤਕਦੀਰ ਦੇ ਅੱਗੇ ਸਾਰਾ ਸੰਸਾਰ ਝੁਕਦਾ ਏ, ਇਹ ਕੁਦਰਤ, ਇਹ ਤਕਦੀਰ ਮੇਰੀ ਤਲਵਾਰ ਦੇ ਅੱਗੇ ਝੁਕਦੀ ਹੈ। ਤੇ ਝੁਕੀ ਤੁਹਾਡੇ ਸਾਹਮਣੇ ਸੰਸਾਰ ਦੇ ਇਤਿਹਾਸ ਹੈ, ਕੋਈ ਇਤਿਹਾਸ ਪੜ੍ਹ ਕੇ ਦੇਖ ਲਵੇ, ਕੋਈ ਕਹਿ ਦੇ ਵੀ ਗੁਰੂ ਸਾਹਿਬ ਕਦੇ ਕਮਜ਼ੋਰੀ ਦਿਖਾਈ ਉਹਨਾਂ ਨੇ। ਹਰ ਥਾਂ ਚੜ੍ਹਦੀ ਕਲਾ, ਦੁੱਖ ਵਿੱਚ ਸੁੱਖ ਵਿੱਚ ਇੱਕ ਸਮਾਨ ਰਹੇ। ਕਿਵੇਂ ਸਮਾਨ ਰਹੇ?
ਹੱਸ ਕੇ ਤੋਰਿਆ ਪਿਤਾ ਕੁਰਬਾਨੀ ਵਾਸਤੇ, ਹੱਸ ਕੇ ਤਿਆਰ ਕਰਕੇ ਸਾਹਿਬਜ਼ਾਦੇ ਤੋਰੇ ਲੜਾਈ ਵਿੱਚ। ਪਤਾ ਸੀ ਲੜਾਈ 'ਚ ਮੌਤ ਹੋਣੀ ਹੈ, ਮੌਤ ਵੱਲ ਆਪ ਤੋਰੇ ਨਾ। ਹੈ ਕੋਈ ਇਹੋ ਜਿਹਾ ਸੰਸਾਰ ਤੇ ਗੁਰੂ ਹੋਇਆ ਕੋਈ? ਸੰਸਾਰ ਗੁਰੂ ਕਹਾਉਣ ਵਾਲੇ ਪਿਆਰੋ ਮੈਦਾਨ ਛੱਡ ਕੇ ਭੱਜ ਗਏ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਤਿਹਾਸ ਕਹਿ ਰਿਹਾ ਇਹ ਗੱਲ। ਉਹਨਾਂ ਦੀ ਤਾਕਤ ਦਾ ਇੱਕ ਮੁਸਲਮਾਨ ਫਕੀਰ ਹੋਇਆ ਪਿਆਰੋ, ਕਵੀ ਵੀ ਹੋਇਆ, ਫਕੀਰ ਵੀ ਹੋਇਆ। ਅੱਲਾ ਖਾਨ ਜੋਗੀ ਦਾ ਨਾਂ ਸੀ। ਅੱਲਾ ਯਾਰ ਮੁਸਲਮਾਨ, ਅੱਲਾ ਯਾਰ ਜੋਗੀ ਉਹਦਾ ਨਾਂ ਹੋਇਆ।